ਓਏ, ਪਹਿਲਾਂ ਬਣਾ ਤੂੰ ਕੁੜੀਆਂ ਦੀ।
ਮੈਂ ਜਿਹੜਾ ਆਇਆ ਨਾ, ਮੈਂ ਤੂੰ ਜਿਹੜਾ ਮਰਜ਼ੀ ਹੋਵੇ।
ਮੇਰੀ ਗੱਲ ਤਾਂ ਲਈ ਫਿਰਦੇ ਬੇਵਕੂਫ ਹੋਇਓ। ਹੈ ਪਿਸਤੌਲ ਲੈ ਕੇ ਉਹਨਾਂ ਦੇ ਘਰੇ ਵੜ ਗਏ ਆ। ਇਹ ਪਿਸਤੌਲ ਆ, ਉਹਨਾਂ ਕੋਲ ਹਥਿਆਰ ਆ।
ਮਾਰੋ ਭੈਣ ਦੀ ਲੰਨ।
ਮਾਰੋ ਤੇ ਖੋਵੋ, ਚੱਕੋ ਸਾਰੇ ਇੱਟਾਂ, ਇੱਟਾਂ ਚੱਕੋ, ਆਹ ਲੈ ਆਓ।
ਓਏ, ਉਹਦੇ ਗੋਪੀ ਨੂੰ ਪੈ ਗਿਆ, ਗੋਪੀ ਨੂੰ ਪੈ ਗਿਆ।
ਫੜੋ ਇਹਨਾਂ ਨੂੰ, ਫੜੋ ਕੁੱਤਿਆਂ ਨੂੰ। ਇਹ ਮੁੰਡਾ ਕਿੱਥੇ? ਫੜੋ ਇਹਨਾਂ ਕੁੱਤਿਆਂ ਨੂੰ। ਪਿਸਤੌਲ ਲੈ ਕੇ ਹੋਇਆ ਮੁੰਡ ਪਾੜ ਦੇਣੀ।
ਇਹ ਸਰ ਪਿੰਡ ਧੋਗੜੀ ਸਿਸਟਰ ਮੇਰੀ ਹੈ ਜੀ। ਇਹਦੇ ਹਸਬੰਡ ਹੈ ਨਹੀਂ ਆ। ਇਹਦੇ ਦੋ ਬੇਟੇ ਆ, ਇੱਕ ਬੇਟੀ ਹੈ ਜੀ। ਇਹ ਕੱਲ ਨਾਰਮਲ ਲੜਾਈ ਹੋਈ ਸੀਗੀ ਮਾੜੀ ਮੋਟੀ, ਉਸ ਤੋਂ ਕਾਰਨ ਇਹਨਾਂ ਨੇ ਕੋਈ ਪਰਚਾ ਨਹੀਂ ਕੀਤਾ, ਕੋਈ FIR ਨਹੀਂ ਕਰਾਈ। ਕਹਿੰਦੇ ਚਲੋ ਬੱਚਿਆਂ ਦੀ ਲੜਾਈ ਹੈ, ਮਾੜੀ ਮੋਟੀ ਹੁੰਦੀ ਰਹਿੰਦੀ ਹੈ। ਉਸ ਤੋਂ ਬਾਅਦ ਅੱਜ ਕਿਰਪਾਨਾਂ ਕਿਆ, ਬੈਸਬਾਲ ਕਿਆ, ਪਤਾ ਨਹੀਂ ਪਿਸਤੌਲ ਵੀ ਲੈ ਕੇ ਆਏ ਸਾਰੇ, ਉੱਥੇ ਫਾਇਰ ਵੀ ਕੀਤੇ ਤਿੰਨ ਇਹਨਾਂ ਨੇ ਜੀ। ਤੇ ਬੜਾ ਤਕੜਾ ਸਾਡੇ ਭਾਂਜੇ ਦੇ ਪਿੱਛੇ ਉਹਦੀ ਲੈ ਕੇ ਉਹਨਾਂ ਨੇ ਕਿਰਚ ਮਾਰੀ ਆ ਜੀ। ਹੁਣ ਦਾਖਲ ਆ ਜੀ ਆਪਣੇ ਇੱਥੇ।
ਭਾਂਜੇ ਦਾ ਨਾਮ ਕੀ ਤੁਹਾਡੇ ਦਾ?
ਵਿਨਿਤ।
ਵਿਨਿਤ। ਇਹ ਵਿਨਿਤ ਕੀ ਕੰਮ ਕਰਦਾ ਹੈ?
ਇਹ ਜੀ ਆਪਣੇ ਡੇਅਰੀ ਦੇ ਵਿੱਚ ਕੰਮ ਕਰਦਾ ਜੀ, ਪਿੰਡ ਦੇ ਵਿੱਚ ਡੇਅਰੀ ਹੈ ਜੀ ਦੁੱਧ ਦੀ, ਉੱਥੇ ਕੰਮ ਕਰਦਾ ਜੀ ਸਰ।
ਗੋਲੀ ਵਗੈਰਾ ਉਹਦੇ ਤੇ ਨਹੀਂ ਲੱਗੀ?
ਉਹਦੇ ਬਚਾਅ ਹੋ ਗਿਆ ਜੀ, ਉਹਨਾਂ ਨੇ ਨੀਚੇ ਸਿਰ ਕਰ ਲਿਆ, ਬਚਾਅ ਹੋ ਗਿਆ।
ਕਿੰਨੇ ਰੌਂਦ ਗੋਲੀਆਂ ਚੱਲੀਆਂ ਨੇ?
ਤਿੰਨ ਫਾਇਰ ਹੋਏ ਸਰ।
ਤਿੰਨ ਫਾਇਰ ਹੋਏ ਨੇ?
ਜੀ ਸਰ।
ਤੇ ਇਸ ਟਾਈਮ ਤੁਹਾਡੇ ਭਾਂਜੇ ਦੀ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਮਾੜੀ ਹੈ ਜੀ, ਹਲੇ ਤਾਂ ਕੁਝ ਨਹੀਂ ਕਹਿ ਸਕਦੇ ਸਰ ਉਹਦਾ।
ਹਮਲਾ ਕਿੱਥੇ ਕਿੱਥੇ ਉਹਦੇ ਵਾਰ ਕਿੱਥੇ ਕਿੱਥੇ ਹੋਏ ਨੇ?
ਇਹ ਬਾਹਰ ਉੱਥੇ ਹੀ ਪਿੰਡ 'ਚ ਹੀ ਹੋਏ ਸਰ।
ਨਹੀਂ, ਸਰੀਰ ਤੇ ਕਿਹੜੀ ਕਿਹੜੀ ਜਗ੍ਹਾ ਤੇ ਹੋਇਆ?
ਸਰੀਰ ਤੇ ਪਿੱਛੇ ਬੈਕ ਸਾਈਡ ਤੇ ਹੋਇਆ, ਕਿਰਚ ਮਾਰੀ ਜੀ ਉਹਨਾਂ ਨੇ ਕਾਫੀ ਡੂੰਘੀ, ਉਹਦਾ ਆਪਰੇਟ ਹੋਇਆ ਜੀ ਹੁਣ।
ਇਹਦੇ ਰਿਗਾਰਡਿੰਗ ਸ਼ਿਕਾਇਤ ਕਿੱਥੇ ਦਿੱਤੀ ਤੁਸੀਂ?
ਹਾਂਜੀ, ਉੱਥੇ ਥਾਣੇ ਦਿੱਤੀ ਜੀ।
ਕਿਹੜਾ ਥਾਣਾ?
ਆਦਮਪੁਰ।
ਕੀ ਕਹਿੰਦੀ ਹੈ ਪੁਲਿਸ ਮੌਕੇ ਤੇ?
ਪੁਲਿਸ ਕਹਿੰਦੀ ਕੋਈ ਨਹੀਂ, ਅਸੀਂ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਵਗੈਰਾ ਲੱਗੇ ਹੋਏ ਘਰ ਦੇ ਵਿੱਚ?
ਨਹੀਂ, ਘਰ ਦੇ ਵਿੱਚ ਨਹੀਂ ਸਰ ਲੱਗੇ ਕੋਈ ਵੀ, ਬਟ ਗਲੀ ਦੇ ਵਿੱਚ ਲੱਗਾ ਸੀ। ਉਹਨਾਂ ਨੇ ਵੈਸੇ ਮਹੱਲੇ ਵਾਲਿਆਂ ਨੇ ਵੀਡੀਓ ਬਣਾ ਕੇ ਭੇਜੀ ਆ।
ਮੈਂ ਰਜਤ।
ਕਿੱਥੇ ਰਹਿਣ ਵਾਲੇ ਹੋ?
ਧੋਗੜੀ ਪਿੰਡ ਦਾ ਮੈਂ ਰਹਿਣ ਵਾਲਾ ਹਾਂ।
ਕੀ ਗੱਲਬਾਤ ਹੋਈ ਹੈ ਗੱਲ?
ਗੱਲਬਾਤ ਕੁਛ ਨਹੀਂ ਹੋਈ ਸਰ, ਸਾਡੇ ਮੁਹੱਲੇ ਦੇ ਹੀ ਮੁੰਡੇ ਸੀ। ਅਸੀਂ ਤਾਂ ਬਾਜ਼ਾਰ 'ਚੋਂ ਜਾ ਰਹੇ ਸੀ, ਸਮਾਨ ਲੈਣ ਜਾ ਰਹੇ ਸੀ ਤੇ ਇਹਨਾਂ ਨੇ ਨਸ਼ਾ ਪਤਾ ਕੀਤਾ ਹੋਇਆ ਸੀ। ਮੈਨੂੰ ਕਹਿੰਦੇ ਕਿ ਮੇਰੇ ਵੱਲ ਘੂਰ ਕੇ ਕਿਵੇਂ ਦੇਖ ਰਿਹਾ ਵਾਂ, ਤੇ ਮੇਰੇ ਨਾਲ ਏਦਾਂ ਹੀ ਹੱਥੋਂ ਪਾਈ ਹੋਣ ਲੱਗ ਪਏ ਤੇ ਬਾਜ਼ਾਰ ਵਾਲਿਆਂ ਨੇ ਛਡਾ ਦਿੱਤਾ। ਤੇ ਅੱਜ ਸਵੇਰੇ ਮੇਰੇ ਭਰਾ ਨੂੰ ਉਹੀ ਰੰਜਿਸ਼ ਰੱਖਦੇ ਹੋਏ ਉਹਨਾਂ ਵੱਲ ਪਿਸਟਲ ਰੱਖਿਆ, ਉਹਦੇ ਸਿਰ ਤੇ ਪਿਸਟਲ ਰੱਖ ਕੇ ਤੇ ਬਾਅਦ ਵਿੱਚ ਉਹਦੇ ਛੁਰਾ ਮਾਰਿਆ ਤੇ ਉਸ ਤੋਂ ਬਾਅਦ ਘਰੇ ਵੜ ਗਏ ਸਾਡੇ ਅਤੇ ਉਹਨਾਂ ਨੇ ਹਵਾਈ ਫਾਇਰ ਛੱਡੇ ਆਪਣੀ ਦਹਿਸ਼ਤ ਬਣਾਉਣ ਕਰਕੇ ਅਤੇ ਸਾਰਾ ਸਮਾਨ ਸਮੂਨ ਭੰਨ ਗਏ ਸਾਡੇ ਘਰੇ ਅਤੇ ਘਰੇ ਵੜ ਕੇ ਉਹਨਾਂ ਨੇ ਸਾਡੀ ਭੈਣ ਦੇ ਵੀ ਚਪੇੜਾਂ ਮਾਰੀਆਂ।
ਇਹ ਕਿੰਨੇ ਕੁ ਵਜੇ ਤੁਹਾਡੇ ਘਰ ਐਂਟਰ ਹੋਏ ਸੀਗੇ?
11-12 ਵਜੇ।
ਕਿੰਨੀਆਂ ਗੋਲੀਆਂ ਚੱਲੀਆਂ ਸੀਗੀਆਂ?
ਤਿੰਨ ਫਾਇਰ ਚੱਲੇ।
ਤੇ ਮੌਕੇ ਤੇ ਪੁਲਿਸ ਨੂੰ ਤੁਸੀਂ ਇਹਦੀ ਜਾਣਕਾਰੀ ਦਿੱਤੀ ਸੀ?
ਹਾਂਜੀ।
ਮੌਕੇ ਤੇ ਕੋਈ ਖੋਲ ਵਗੈਰਾ ਮਿਲੇ ਸੀਗੇ?
ਨਹੀਂ, ਖੋਲ ਵਗੈਰਾ ਉਹ ਚੱਕ ਕੇ ਲੈ ਗਏ ਸੀ।
ਘਰ ਦੇ ਵਿੱਚ ਕੋਈ ਆਲੇ ਦੁਆਲੇ ਸੀਸੀਟੀਵੀ ਕੈਮਰੇ ਬਾਰੇ ਕੁਝ ਲੱਗੇ?
ਨਹੀਂ, ਸੀਸੀਟੀਵੀ ਇੱਕ ਹੈਗਾ ਸੀ।
ਸ਼ਿਕਾਇਤ ਦੇ ਦਿੱਤੀ ਗਈ ਉਹ ਪੁਲਿਸ ਨੂੰ?
ਹਾਂਜੀ।
ਸ਼ਿਕਾਇਤ ਦੇ ਦਿੱਤੀ ਹੈ?
ਹਾਂਜੀ ਸਰ।
ਭਰਾ ਦੇ ਹਾਲਾਤ ਕਿਹੋ ਜਿਹੇ ਨੇ?
ਭਰਾ ਦੇ ਹਜੇ ਸੀਰੀਅਸ ਹੀ ਹੈ ਹਜੇ ਠੀਕ।
ਤੇ ਗੋਲੀ ਗੋਲੀ ਵਗੈਰਾ ਤਾਂ ਨਹੀਂ ਲੱਗੀ ਉਹਨਾਂ ਦੇ?
ਨਹੀਂ, ਗੋਲੀ ਵਗੈਰਾ ਨਹੀਂ, ਪਰ ਛੁਰਾ ਲੱਗਾ ਉਹਨਾਂ ਦੇ, ਖੰਜਰ ਲੱਗਾ।
ਮੌਕੇ ਤੇ ਪੁਲਿਸ ਪਹੁੰਚੀ ਸੀ, ਪੁਲਿਸ ਨੇ ਕੀ ਕਿਹਾ?
ਮੌਕੇ 'ਤੇ ਹਜੇ ਪੁਲਿਸ ਪਹੁੰਚੀ, ਉਹਨਾਂ ਨੇ ਆਪਣੇ ਕਿਹਾ ਵਾ ਹਜੇ ਕਾਰਵਾਈ ਕਰਾਂਗੇ, ਆਪਣਾ ਬਿਆਨ ਲਏ ਆ।